ਉਹ ਫੇਲ ਹੋ ਜੇ ਬਾਣੀਆ ਜੋ ਕਰੇ ਆਸ਼ਿਕੀ ਤੇ ਬਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਤੇ ਕਦੇ ਨਹੀਂ ਖੱਟਦੇ। ਹੋ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਗੁੱਲੀ ਪੈ ਜੇ ਦਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਟੌਪ ਤੇ ਹੋਵੇ ਤੇ ਸਭ ਕੁਝ ਮਾਲਕ ਨੇ ਬਖਸ਼ਿਆ ਹੋਵੇ, ਟਰੈਕਟਰ, ਟਰਾਲੀਆਂ, ਜੌਂਡੀਅਰ, ਫਾਰਚੂਨਰਾਂ ਖੜ੍ਹੀਆਂ ਹੋਣ, ਉਦੋਂ ਜੇ ਉਹਦਾ ਪੁੱਤ ਨਲਾਇਕ ਨਿਕਲਿਆ ਵੇ ਨਾ, ਫਿਰ ਚੜ੍ਹੀ ਹੋਈ ਅਸਮਾਨੀ ਗੁੱਡੀ ਠਾਹ ਥੱਲੇ ਵੱਜਦੀ ਹੈ।
ਸਭ ਕੁਝ।
ਜਿਵੇਂ ਮੰਨ ਲਓ ਮੈਂ ਗਾਉਣਾ ਗਾ, ਮੈਨੂੰ ਇੱਲ ਤੋਂ ਕੁੱਕੜ ਨਾ ਆਉਂਦਾ ਹੋਵੇ, ਤੇ ਅੱਜ ਜਿਹੜਾ ਮਰਜ਼ੀ ਹੈ ਬਾਈ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਆਂਹਦੇ ਧੂਣੀ ਆਪਦੇ ਸਿਰ ਤੇ ਫੂਕਣੀ ਚਾਹੀਦੀ ਹੈ। ਜਾਓ, ਪੈਸੇ ਦਿਓ ਮਿਊਜ਼ਿਕ ਡਾਇਰੈਕਟਰ ਨੂੰ ਤੇ ਆਵਾਜ਼ਾਂ ਸਹੀ ਬਾਈ ਜੀ, ਆਵਾਜ਼ਾਂ ਬਿੰਡੇ ਵਾਂਗੂ ਗੂੰਜਦੀਆਂ। ਅੱਜ ਕੱਲ੍ਹ ਪੈਸਾ ਮੇਨ ਹੋ ਗਿਆ ਜੀ। ਕੋਈ ਕਲਾਕਾਰ ਜਿਹੜੇ ਹੁਣ ਦੇ ਮੁੰਡੇ ਆ, 8-9 ਲੱਖ ਰੁਪਈਆ ਲਾਉਂਦੇ ਆ ਗੀਤ ਤੇ, ਇੱਕ ਗੀਤ ਤੇ ਬਾਈ ਜੀ। ਉਹਦੀ ਐਡ ਲਾਉਂਦੇ ਆ ਜੀ 4-5 ਲੱਖ ਦੀ। ਗੀਤ ਤਾਂ ਬਾਈ ਜੀ ਆਪੇ ਚੱਲ ਪੈਂਦਾ। ਠੀਕ ਹੈ ਕਿ ਨਹੀਂ? ਇੰਨੇ ਪੈਸਿਆਂ ਨਾਲ ਤਾਂ ਰੇਲ ਗੱਡੀ ਚੱਲ ਪੈਂਦੀ ਹੈ 15-16 ਲੱਖ ਨਾਲ। ਤੇ ਇਹ ਤਾਂ ਗੀਤ ਹੈ ਜੀ, ਇਹਨੂੰ ਕੀ ਹੈ? ਜਿਹੜਾ ਕੋਈ ਮੇਰੇ ਵਰਗਾ ਨਹੀਂ 15-20 ਲੱਖ ਰੁਪਈਆ ਲਾ ਸਕਦਾ, ਉਹ ਆਪਦਾ ਤੋਰੀ ਫੁਲਕਾ ਜੀ ਵੀਡੀਓ ਪਾਤੀ ਕੋਈ, ਜਾਂ ਜਿੱਥੇ ਪ੍ਰੋਗਰਾਮਾਂ ਤੇ ਗਏ ਉੱਥੇ ਆਪਦਾ ਫਨ ਦਿਖਾਉਂਦਾ ਉਹ, ਆਪਦੀ ਕਲਾਕਾਰੀ ਦਿਖਾਉਂਦਾ ਤੇ ਉਹ ਗਾਂਹ ਪ੍ਰੋਗਰਾਮ ਲਈ ਜਾਂਦਾ ਜੀ। ਮੇਨ ਤਾਂ ਵੀਰੇ ਕਲਾਕਾਰੀ ਹੈ। ਕਿਸੇ ਦਾ ਨਾਂ ਤਾਂ ਮੈਂ ਲੈਂਦਾ ਨਹੀਂ, ਜਿਹੜੇ ਪੰਜ ਛੇ ਕਲਾਕਾਰ ਮੋਟੇ ਜਿਹੇ ਆ ਨਾ, ਇਹ ਬਾਈ ਕਿਸੇ ਦਿਨ ਐਂ ਵਾਜਾ ਰੱਖਣ ਤੇ ਆ ਜਾਣ।
ਕਈ ਕਲਾਕਾਰਾਂ ਦੇ ਤੁਹਾਨੂੰ ਫੋਨ ਆਏ ਆ?
ਕਿਵੇਂ ਜੀ?
ਤੂੰ ਬਾਹਲਾ ਜ਼ਿਆਦੇ ਬਣਦਾ, ਐਡਾ ਕਰਦਾ, ਤੇ ਤੇਰੀ ਕੈਸਟ ਕਿਉਂ ਨਹੀਂ ਆਈ?
ਵਾਹ।
ਜੇ ਐਡਾ ਤਾਂ ਆ ਸਟੇਜ ਤੇ, ਤੈਨੂੰ ਪ੍ਰੋਗਰਾਮ ਕਿਉਂ ਨਹੀਂ ਮਿਲਦੇ, ਜੇ ਐਡਾ ਤੂੰ ਵੱਡਾ ਕਲਾਕਾਰ ਆ ਤਾਂ?
ਬਿਲਕੁਲ, ਇਹ ਗੱਲ ਸੱਚੀ ਹੈ ਜੀ ਤੁਹਾਡੀ। ਕਲਾਕਾਰ ਤਾਂ ਦੇਖੋ ਜੀ ਰਹਿ ਹੀ ਨਹੀਂ ਗਿਆ ਹੁਣ ਬਾਈ ਜੀ, ਮੈਂ ਤੁਹਾਨੂੰ ਦੱਸਾਂ।
ਕਿਉਂ?
ਕਲੰਕਾਰ ਜ਼ਿਆਦੇ ਹੈ, ਕਲਾਕਾਰ ਹੈ ਨਹੀਂ।
ਕਲੰਕ ਕਿਸ ਨੂੰ ਕਹਿੰਦੇ ਤੁਸੀਂ? ਕਿਸ
ਚੀਜ਼? ਕਲੰਕਾਰ ਆ ਜੀ ਸਾਰੇ।
ਨਹੀਂ, ਮੈਂ ਨਹੀਂ ਮੰਨਦਾ। ਗਾਇਕੀ ਤੇ ਕਲੰਕ ਆ?
ਬਿਲਕੁਲ ਕਲੰਕ ਆ ਜੀ। ਪੈਸੇ ਦੀ ਖਾਤਰ ਉਹਨਾਂ ਨੇ ਟਕੂਆ, ਕੁਹਾੜੀ, ਕੋਈ ਤਲਵਾਰ, ਇਹੋ ਜਿਹਾ ਕੋਈ ਗੀਤ ਹੀ ਨਹੀਂ ਛੱਡਿਆ। ਮੈਂ ਕਲਾਕਾਰੀ ਦੇ ਤੌਰ ਤੇ ਵਿਚਰਦਾ ਜਦੋਂ, ਮੈਂ ਬਿਲਕੁਲ ਸੱਚ ਤੇ ਅਸਲੀਅਤ ਗੱਲ ਕਰਦਾ। ਇੱਕ ਬੰਦਾ ਕਹਿੰਦਾ ਹੁੰਦਾ ਵੀ ਯਾਰ ਇਹ ਤਾਂ ਜਮਾਂ ਹੀ ਗਰੀਬ ਆ, ਇਹਦੇ ਕੋਲ ਕੁਝ ਵੀ ਹੈ ਨਹੀਂ। ਸਾਡੇ ਯਾਰ ਮਿੱਤਰ ਐਡੇ ਐਡੇ ਤਕੜੇ ਆ, ਬਹੁਤ ਵੱਡੇ ਵੱਡੇ, ਸਾਨੂੰ ਆਖਦੇ ਲੈ ਕੀ ਚਾਹੀਦਾ ਦੱਸ।
ਕੱਲ੍ਹ ਨੂੰ ਤੁਹਾਨੂੰ ਕੋਈ ਕਹਿ ਦੇ ਵੀ ਆਹ ਗੀਤ ਰਿਕਾਰਡ ਕਰਨਾ, ਤੁਸੀਂ ਕਰ ਦੋਗੇ? ਤੁਸੀਂ ਕਿਹੜਾ ਨਾਂ ਗਾਓਗੇ ਟਕੂਏ ਵਾਲਾ, ਗੰਡਾਸੇ ਵਾਲਾ, ਵੀ ਅਲੀ ਜੀ ਤੁਸੀਂ ਸਾਡਾ ਗੀਤ ਕਰਕੇ ਦਿਓ, ਤੁਹਾਥੋਂ ਕਰਾਉਣਾ, ਬੰਬੇ ਦੀ ਕੰਪਨੀ ਆ ਜਾਂਦੀ ਹੈ, ਕੋਈ ਤਗੜੀ ਆ ਜਾਂਦੀ ਹੈ, ਫਿਰ ਤੁਸੀਂ ਵੀ ਉਸੇ ਲਾਈਨ 'ਚ, ਕਲੰਕਾਂ ਵਾਲੀ ਲਾਈਨ 'ਚ ਆ ਜਾਓਗੇ?
ਬਾਈ ਜੀ, ਤੁਸੀਂ ਆਪਦਾ ਸੈਟਅਪ ਲੈ ਕੇ ਆਏ ਹੋ ਤੇ ਜੇ ਮੈਂ ਤੁਹਾਨੂੰ ਕਹਿ ਦਿੰਦਾ ਵੀ ਐਂ ਕਰੋ ਜੀ, ਆਪਾਂ ਰੇਲ ਗੱਡੀ ਦੀ ਲਾਈਨ ਤੇ ਲਾਉਣਾ, ਤੁਸੀਂ ਲਾ ਲੈਂਦੇ ਵੀ ਇੱਧਰੋਂ ਰੇਲ ਗੱਡੀ ਆਊਗੀ ਹੁਣ?
ਨਹੀਂ ਲਾਉਂਦੇ।
ਨਹੀਂ ਲਾਉਂਦੇ ਸੀ। ਉਹੀ ਗੱਲ ਇਹ ਵੀ ਅਸੀਂ ਨਹੀਂ ਮਰਦੇ। ਸਾਡੀ ਜ਼ਮੀਰ ਕੰਮ ਕਰਦੀ ਹੈ। ਪਹਿਲੀ ਗੱਲ, ਜਿਹੜਾ ਕਲਾਕਾਰ ਕਲਫ ਲਾਉਣ ਲੱਗ ਗਿਆ, ਉਹਨੂੰ ਚਾਹੀਦਾ ਵੀ ਮੈਂ ਆਪਦੇ ਤੋਂ ਛੋਟੇ ਕਲਾਕਾਰ ਦੀ ਰਿਸਪੈਕਟ ਕਰਾਂ, ਉਹਨੂੰ ਮੁਹੱਬਤ ਦੇਵਾਂ। ਕਲਾਕਾਰ ਤਾਂ ਬਾਈ ਜੀ ਬਸ ਪੁੱਛੋ ਹੀ ਨਾ ਤੁਸੀਂ।
ਨਹੀਂ, ਜੇ ਤੁਹਾਡਾ ਘਰ ਵੀ ਜੋਗੀਆਂ ਦੀ ਬਸਤੀ 'ਚ ਹੁੰਦਾ, ਹਾਂਜੀ, ਤੇ ਤੁਸੀਂ ਉੱਥੋਂ ਘਰ ਛੱਡ ਦਿੰਦੇ? ਕਲਾਕਾਰ ਤੁਸੀਂ ਤਰੱਕੀ ਕਰ ਗਏ, ਉਹ ਗੱਲ ਵੱਖਰੀ ਹੈ, ਤਰੱਕੀ ਕਰ ਗਏ।
ਬਿਲਕੁਲ।
ਘਰ ਤਾਂ ਉੱਥੇ ਹੀ ਰਹੂਗਾ।
ਗੱਪ ਝੂਠ ਮਾਰਨੇ ਆਪ ਤੋਂ ਛੋਟੇ ਕਲਾਕਾਰ ਨੂੰ, ਇਹ ਕਿੱਡੀ ਕੁ ਚੰਗੀ ਤੇ ਵਧੀਆ ਗੱਲ।
ਤੁਹਾਡਾ ਕਹਿਣ ਦਾ ਭਾਵ ਘਰ ਕਿਤੇ ਹੁੰਦਾ, ਦੱਸਣਾ ਕਿਤੇ ਹੋਰ ਆ।
ਦੱਸਣਾ ਕਿਤੇ ਹੋਰ ਆ। ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਪਾਡੀ, ਵੀ ਪਾਡੀ ਮਾਰਨੀ ਹੈ। ਪਤੰਦਰੋ, ਤੁਹਾਡੀਆਂ ਗੱਡੀਆਂ ਸਾਰੀਆਂ ਕਿਸ਼ਤਾਂ ਤੇ ਆ। ਠੀਕ ਹੈ, ਤੁਸੀਂ ਰਹਿ ਕਿਤੇ ਹੋਰ ਰਹੇ ਹੋ, ਦੱਸ ਕਿਤੇ ਹੋਰ ਰਹੇ ਹੋ। ਵੱਡੀ ਗੱਲ ਤੁਹਾਡੀ ਆਪਦੇ ਪਰਿਵਾਰ ਨਾਲ ਸੈਟਲਮੈਂਟ, ਪੰਗੇ ਤੁਸੀਂ ਮੇਰੇ ਨਾਲ ਲੈਂਦੇ ਹੋ। ਅੱਛਾ, ਧਮਕੀਆਂ ਵਾਲੀ ਤੁਸੀਂ ਗੱਲ ਕੀਤੀ ਸੀ ਵੀ ਤੁਹਾਨੂੰ ਕੋਈ ਕਹਿੰਦਾ।
ਜੀ, ਜੀ।
ਵਾਧੂ ਧਮਕੀਆਂ ਮਿਲਦੀਆਂ ਬਾਈ ਜੀ।
ਕਿਉਂ?
ਲੈ ਮੈਂ ਤੁਹਾਨੂੰ ਨੰਬਰ ਵਿਖਾ ਦਿੰਨਾ। ਅਨਨੋਨ ਨੰਬਰ ਉੱਤੇ ਨੰਬਰ ਹੀ ਨਹੀਂ ਆਉਂਦਾ ਕੋਈ। ਕਈ ਵਾਰੀ ਤਾਂ ਕੱਲੀ ਜ਼ੀਰੋ ਹੀ ਲਿਖੀ ਆ ਜਾਂਦੀ ਸਰ। ਤੇ ਬਾਈ ਦੱਸ ਦਿੰਦੇ ਅਗਲੇ।
ਕਿਉਂ, ਤੁਹਾਨੂੰ ਧਮਕੀਆਂ ਕਾਹਦੀਆਂ ਆਉਂਦੀਆਂ?
ਬਾਈ ਜੀ, ਉਹ ਕਹਿ ਦਿੰਦੇ ਆ ਵੀ ਤੁਸੀਂ ਹਟਣਾ ਗਾਉਣੋਂ ਕਿ ਨਹੀਂ। ਪੈਸਾ ਤਾਂ ਜਦੋਂ ਕਲਾਕਾਰ ਕੋਲੇ ਆ ਗਿਆ, ਜਿਹਨੇ ਵੇਖਿਆ ਨਹੀਂ ਕਦੇ, ਜਿਹਨੇ ਕਦੇ ਵੇਖਿਆ ਨਹੀਂ ਪੈਸਾ, ਉਹਦੇ ਕੋਲੇ ਜਦੋਂ ਆ ਗਿਆ ਨਾ, ਉਹਨੇ ਦੂਜੇ ਬੰਦੇ ਨੂੰ ਬੁਲਾਉਣਾ ਬੰਦ ਕਰ ਦੇਣਾ ਬਾਈ ਜੀ। ਬਿਲਕੁਲ ਨਹੀਂ ਬੁਲਾਉਂਦਾ ਉਹ।
ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਨਵੇਂ-ਨਵੇਂ ਆਰਟਿਸਟ, ਨਵੇਂ-ਨਵੇਂ ਕਲਾਕਾਰਾਂ ਨੂੰ ਤੁਹਾਡੇ ਰੂਬਰੂ ਕਰਾਈਏ। ਅੱਜ ਜਿਨ੍ਹਾਂ ਨੂੰ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਕਲਾਕਾਰ ਕੌਣ ਨੇ, ਉਹ ਕਿਹਨਾਂ ਦੇ ਸ਼ਾਗਿਰਦ ਨੇ? ਕਰਤਾਰ ਰਮਲਾ ਨੂੰ ਕੌਣ ਨਹੀਂ ਜਾਣਦਾ? ਕਰਤਾਰ ਰਮਲਾ ਜੀ ਪਰ ਸਾਡੇ ਵਿੱਚ ਅੱਜ ਨਹੀਂ ਹੈਗੇ, ਪਰ ਉਹਨਾਂ ਦਾ ਨਾਮ ਹਰੇਕ ਬੱਚਾ ਬੱਚੀ ਦੀ ਜ਼ੁਬਾਨ ਤੇ ਆ ਕਰਤਾਰ ਰਮਲੇ ਦਾ। ਉਹਨਾਂ ਦੇ ਗੀਤਾਂ ਨੂੰ ਬੜਾ ਲੋਕ ਪਿਆਰ ਕਰਦੇ ਨੇ। ਉਹਨਾਂ ਦੇ ਸ਼ਾਗਿਰਦ ਸਾਡੇ ਨਾਲ ਅੱਜ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਪਰਿਵਾਰ ਬਾਰੇ, ਉਹਨਾਂ ਦੀ ਗਾਇਕੀ ਬਾਰੇ ਗੱਲ ਕਰਾਂਗੇ। ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ, ਫਿਰ ਗੱਲਬਾਤ ਸ਼ੁਰੂ ਕਰਾਂਗੇ। ਸਾਡੇ ਨਾਲ ਨੇ ਰਹਿਮਤ ਅਲੀ ਖਾਨ। ਤੇ ਪਹਿਲਾਂ ਤੁਹਾਡਾ ਰਹਿਮਤ ਜੀ ਸਵਾਗਤ ਹੈ ਸਾਡੇ ਅੱਜ ਦੇ ਪੋਡਕਾਸਟ ਦੇ ਵਿੱਚ। ਤੁਹਾਡੀ ਫਿਰ ਜ਼ਿੰਦਗੀ ਬਾਰੇ ਗੱਲਾਂ ਬਾਤਾਂ ਕਰਦੇ ਹਾਂ। ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਸੀਂ ਸਾਡੇ ਕੋਲੇ ਪਹੁੰਚੇ। ਤੁਹਾਡੀ ਸਾਰੀ ਟੀਮ ਦਾ ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਨਿੱਘਾ ਸਵਾਗਤ ਹੈ। ਸੱਚ ਦੀ ਪੜਤਾਲ ਤੁਹਾਡਾ ਜਿਹੜਾ ਚੈਨਲ ਆ, ਉਹਦੇ ਤੇ ਬਹੁਤ ਸੋਹਣੇ ਸੋਹਣੇ ਚਿਹਰੇ ਤੁਸੀਂ ਲੈ ਕੇ ਪੇਸ਼ ਹੁੰਦੇ ਹੋ। ਤੁਹਾਡਾ ਸਭ ਦਾ ਬਹੁਤ ਧੰਨਵਾਦ, ਤੁਸੀਂ ਅੱਜ ਮੇਰੇ ਕੋਲੇ ਪਹੁੰਚੇ ਹੋ। ਸ਼ੁਕਰੀਆ, ਮਿਹਰਬਾਨੀ।
ਜੀ, ਗਾਇਕੀ ਦੀ ਲਾਈਨ ਦੇ ਵਿੱਚ ਆਉਣ ਦਾ ਤੁਹਾਡਾ ਸਬੱਬ ਕਿਵੇਂ ਬਣਦਾ, ਕਿਵੇਂ ਆਈ? ਜਿਹੜੇ ਯੰਗ ਮੁੰਡੇ ਹੈ, ਕੋਈ ਬਾਹਰ ਨੂੰ ਜਾ ਰਿਹਾ ਜੀ, ਕੋਈ ਇੰਜੀਨੀਅਰ ਬਣ ਰਿਹਾ, ਕੋਈ ਕਹਿੰਦਾ ਮੈਂ ਫੌਜ 'ਚ ਭਰਤੀ ਹੋ ਜਾਂ, ਕੋਈ ਕਹਿੰਦਾ ਮੈਂ ਪੁਲਿਸ 'ਚ ਬਣ ਜਾਂ। ਚਲੋ, ਗਾਇਕੀ ਵੀ ਬਹੁਤ ਵਧੀਆ ਗੱਲ ਹੈ, ਮਾੜੀ ਨਹੀਂ, ਜਿਹਦਾ ਗਲਾ ਹੋਊਗਾ ਉਹੀ ਗਾਊਗਾ। ਬਿਲਕੁਲ। ਇਹ ਤਾਂ ਦਮ ਵਾਲਾ ਬੰਦਾ ਗਾ ਸਕਦਾ। ਬਿਲਕੁਲ। ਸਬੱਬ ਕਿਵੇਂ ਬਣਿਆ ਇੱਧਰ ਗਾਇਕੀ ਦੀ ਲਾਈਨ ਵਿੱਚ ਆਉਣ ਦਾ?
ਗਾਇਕੀ ਦੀ ਲਾਈਨ 'ਚ ਆਉਣ ਦਾ ਸਭ ਤੋਂ ਪਹਿਲਾਂ ਤਾਂ ਜੀ ਇਹ ਹੈ ਵੀ ਮੇਰਾ ਸਾਰੇ ਕਲਾਕਾਰਾਂ ਨਾਲੋਂ ਡਿਫਰੈਂਟ ਆ ਮਸਲਾ ਥੋੜ੍ਹਾ ਜਿਹਾ।
ਜੀ।
ਮੇਰੇ ਬੜੇ ਸਤਿਕਾਰਯੋਗ ਨੇ ਮੇਰੇ ਚਾਚਾ ਜੀ ਸ਼ੌਕਤ ਅਲੀ ਸਾਹਿਬ ਡਾਕਟਰ ਬੋਹੜ।
ਜੀ, ਜੀ, ਜੀ।
ਉਹਨਾਂ ਕੋਲ ਉਸਤਾਦ ਕਰਤਾਰ ਰਮਲਾ ਜੀ ਆਇਆ ਕਰਦੇ ਸਨ। ਅਸੀਂ ਉਦੋਂ ਬਿਲਕੁਲ ਛੋਟੇ ਸੀ, ਸਾਨੂੰ ਨਹੀਂ ਪਤਾ ਸੀ, ਪਰ ਸਾਡੇ ਨਾਲ ਉਹਨਾਂ ਦੇ ਫੈਮਿਲੀ ਰਿਲੇਸ਼ਨ ਸੀ ਰਮਲਾ ਸਾਹਿਬ ਦੇ।
ਜੀ, ਜੀ।
ਜਦੋਂ ਤੱਕ ਉਹ ਸਰੀਰਕ ਰੂਪ 'ਚ ਦੁਨੀਆ 'ਚ ਰਹੇ ਨੇ, ਤਾਂ ਉਹਨਾਂ ਨੇ ਸਾਡੇ ਨਾਲ ਬਹੁਤ ਬੇਹਥਾਹ ਮੁਹੱਬਤ ਰੱਖੀ। ਮੇਰੇ ਵਿਆਹ ਤੇ ਜੋ ਕੁਝ ਵੀ ਹਰ ਇੱਕ ਤਰ੍ਹਾਂ ਦਾ ਉਹਨਾਂ ਨੇ ਮਤਲਬ ਆ ਕੇ ਸਾਡਾ ਪੱਖ ਪੂਰਿਆ ਹਰ ਇੱਕ ਤਰ੍ਹਾਂ ਤੋਂ। ਤਾਂ ਜਦੋਂ ਅਸੀਂ ਛੋਟੇ ਛੋਟੇ ਸੀ ਤਾਂ ਸਾਡੇ ਘਰ ਉਸਤਾਦ ਕਰਤਾਰ ਰਮਲਾ ਜੀ ਆਇਆ ਕਰਦੇ ਸਨ। ਸਟੀਮ ਗੱਡੀ ਹੋਇਆ ਕਰਦੀ ਔਰ ਉਹਨਾਂ ਨਾਲ ਜਿਹੜੀ ਮੈਡਮ ਹੋਇਆ ਕਰਦੀ ਸੀ, ਉਹਦੇ ਛੋਟੇ ਛੋਟੇ ਬਾਜੂ ਵਾਲੇ ਕੱਪੜੇ ਪਾਏ ਹੁੰਦੇ। ਅਸੀਂ ਤਾਂ ਛੋਟੇ ਹੁੰਦੇ ਸੀ ਬਿਲਕੁਲ। ਤਾਂ ਉਹਨਾਂ ਦੇ ਹੱਥ 'ਚ ਤੂੰਬੀ ਫੜੀ ਹੁੰਦੀ ਸੀ ਜਦੋਂ ਆਪਣੇ ਘਰ ਆਉਂਦੇ ਸੀ, ਰਾਫਲ ਹੁੰਦੀ ਸੀ ਉਹਨਾਂ ਕੋਲੇ। ਉਹਨਾਂ ਟਾਈਮਾਂ 'ਚ ਇਹ ਗੱਲਾਂ ਮੰਨ ਲਓ ਐਂ ਦੇਖ ਕੇ ਐਂ ਲੱਗਦਾ ਸੀ ਵੀ ਹਨਾ। ਤਾਂ ਸਾਨੂੰ ਸਾਡੀ ਮਾਤਾ ਨੇ, ਅਸੀਂ ਜਦੋਂ ਪੁੱਛਦੇ ਸੀ ਵੀ ਇਹ ਕੌਣ ਆ ਜਿਹੜੇ ਥੋੜ੍ਹੇ ਜਿਹੇ ਦਿਨਾਂ ਤੋਂ ਆਪਣੇ ਘਰ ਆਉਂਦੇ ਆ, ਤਾਂ ਉਹ ਦੱਸਦੇ ਸੀ ਵੀ ਇਹ ਤੁਹਾਡੇ ਤਾਇਆ ਜੀ। ਤੇ ਉਹਨਾਂ ਨੇ ਤਾਇਆ ਜੀ ਵਾਲਾ ਹੀ ਫਰਜ਼ ਨਿਭਾਇਆ। ਮੈਂ ਜੇ ਕਦੇ ਕਹਿ ਵੀ ਦਿੰਦਾ ਸੀ ਗੁਰੂ ਜੀ, ਤਾਂ ਉਹ ਕਹਿੰਦੇ ਸੀ ਵੀ ਤੂੰ ਬਾਅਦ 'ਚ ਮੈਨੂੰ ਦੱਸ ਦੇ ਵੀ ਤੂੰ ਭੁੱਲ ਗਿਆ ਸੀ, ਜਿਹੜਾ ਰਿਸ਼ਤਾ ਉਹੀ ਰੱਖਿਆ ਕਰ।
ਇਹ ਗੱਲ ਰਮਲਾ ਜੀ ਕਹਿੰਦੇ ਸੀ?
ਹਾਂ ਜੀ, ਉਸਤਾਦ ਕਰਤਾਰ ਰਮਲਾ ਜੀ। ਮੈਂ ਉਹਨਾਂ ਨੂੰ ਜਦੋਂ ਤੱਕ ਕਿਤੇ ਵੀ ਬੁਲਾਇਆ, ਜੇ ਤਾਂ ਕੋਈ ਜ਼ਿਆਦਾ ਵੱਡੀ ਮਹਿਫਲ ਆ ਤਾਂ ਮੈਂ ਗੁਰੂ ਜੀ ਕਹਿ, ਨਹੀਂ ਮੈਂ ਤਾਇਆ ਜੀ ਕਹਿ ਕੇ ਬੁਲਾਉਂਦਾ ਸੀ ਉਹਨਾਂ ਨੂੰ। ਇਹ ਜਿਹੜੇ ਉਹਨਾਂ ਨਾਲ ਰਹਿੰਦੇ ਆ, ਉਹਨਾਂ ਦੇ ਉਦੋਂ ਮਿਊਜ਼ੀਸ਼ੀਅਨ ਸੀ ਹੁਣ ਤੱਕ, ਉਹਨਾਂ ਨੂੰ ਸਭ ਨੂੰ ਪਤਾ ਟੋਟਲ। ਰਮਲਾ ਸਾਹਿਬ ਬਹੁਤ ਨਿੱਘੀ ਸ਼ਖਸੀਅਤ ਸੀ, ਉਹਨਾਂ ਨੂੰ ਅੰਦਰੋਂ ਪੜ੍ਹਨਾ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ। ਅੱਜ ਤੱਕ ਜਿੰਨੇ ਵੀ ਕਲਾਕਾਰ ਡਿਊਟ ਜਾਂ ਸੋਲੋ ਗਾ ਰਹੇ ਨੇ, ਉਹਨਾਂ ਦੇ ਸਮਕਾਲੀ ਜਾਂ ਉਹਨਾਂ ਦੇ ਪਹਿਲਾਂ ਵਾਲੇ, ਸਭ ਉਹਨਾਂ ਨੂੰ ਮੰਨਦੇ ਆ। ਉਹਨਾਂ ਨੇ ਆਪਦੀ ਗਾਇਕੀ ਦਾ ਲੋਹਾ ਮਨਵਾਇਆ। ਇੱਕ ਫਿਲਮ 'ਚ ਵੀ ਸ਼ੇਅਰ ਸੀ ਜਿਹੜਾ ਉਹਨਾਂ ਤੋਂ ਗਵਾਇਆ ਗਿਆ ਸੀ, ਕਿਉਂਕਿ ਉਹਨਾਂ ਦੀ ਆਵਾਜ਼ ਸੀ ਜਿਹੜੀ ਉਹ ਸ਼ੇਅਰਾਂ ਨੂੰ ਪਰਫੈਕਟ ਸੀ। ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਬੇਸ, ਇੱਕ ਅਲੱਗ ਤਰ੍ਹਾਂ ਦੀ ਜਿਹੜੀ ਸ਼ਾਰਪ ਸੀ, ਉਹ ਉਹਨਾਂ ਕੋਲੇ ਸੀ ਸਿਰਫ। ਸਾਡੀ ਬੜੀ ਮੁਹੱਬਤ ਸੀ। ਜਦੋਂ ਆਉਂਦੇ ਹੁੰਦੇ ਸੀ ਸਾਡੇ ਘਰ ਤਾਂ ਬਾਈ ਚੇਟਕ ਬੰਦੇ ਨੂੰ ਲੱਗਦੀ ਹੈ। ਹੌਲੀ ਹੌਲੀ ਮੈਂ ਮੰਨ ਲਓ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਮੈਨੂੰ ਕਹਿਣ ਲੱਗ ਗਏ ਵੀ ਤੂੰ ਵੀ ਗਾਉਣ ਲੱਗ ਜਾ। ਤਾਂ ਬੜੀ ਮੁਹੱਬਤ ਪੈ ਗਈ। ਜਦੋਂ ਕਈ ਮੈਨੂੰ ਪੁੱਛਦੇ ਆ ਵੀ ਤੂੰ ਚੇਲਾ ਬਣਿਆ ਕਦੋਂ ਉਹਨਾਂ ਦਾ? ਬਹੁਤੇ ਬੰਦੇ ਪੁੱਛਦੇ ਆ ਵੀ ਚੇਲਾ ਕਿਹੜੇ ਟਾਈਮ ਬਣਿਆ ਸੀ ਤੂੰ? ਹਾਂ। ਤਾਂ ਮੈਂ ਦੱਸਦਾ, ਇੱਕ ਵਾਰੀ ਮੈਂ ਫੋਨ ਲਾਇਆ ਵੀ ਕੋਈ ਰਾਈਟਰ ਮੇਰੇ ਕੋਲੇ ਆਇਆ। ਕਾਪੀਆਂ ਜਦੋਂ ਮੈਂ ਜਾਂਦਾ ਸੀਗਾ, ਅਕਸਰ ਕਾਪੀਆਂ ਦਿੰਦੇ ਰਾਈਟਰ, ਤਾਂ ਉਹ ਮੇਰੇ ਕੋਲੇ ਪਈਆਂ ਰਹਿ ਜਾਂਦੀਆਂ, ਕਿਉਂਕਿ ਰਮਲਾ ਸਾਹਿਬ ਬੜੀ ਚੋਣ ਕਰਕੇ ਗੀਤ ਗਾਉਂਦੇ ਹੁੰਦੇ ਸੀ। ਮੇਰੇ ਵੀ ਕਈ ਗੀਤਕਾਰ ਸੀ, ਉਹਨਾਂ ਨੇ ਉਹਨਾਂ ਦੇ ਗੀਤ ਨਹੀਂ ਕੀਤੇ, ਕਿਉਂਕਿ ਉਹ ਮੈਨੂੰ ਦੱਸ ਦਿੰਦੇ ਸੀ ਵੀ ਰਹਿਮਤ, ਮੇਰੇ ਮੇਚ ਦਾ ਗੀਤ ਹੈ ਨਹੀਂ ਪੁੱਤ ਇਹ, ਤੇ ਤੂੰ ਉਹਨੂੰ ਕਹਿ ਦੇ ਵੀ ਕੋਈ ਨਹੀਂ, ਕਰ ਦੇਣਗੇ, ਉਹਨਾਂ ਦਾ ਹੌਸਲਾ ਰਹੂਗਾ। ਇਹ ਬਿਲਕੁਲ ਸੱਚ ਆ। ਔਰ ਅੱਜ ਗੱਲਾਂ ਵੀ ਮੈਂ ਕਲਾਕਾਰੀ ਦੇ, ਜਿਹੜੇ ਕਲਾਕਾਰ ਕਹਾਉਂਦੇ ਨੇ ਆਪਣੇ ਆਪ ਨੂੰ, ਸਭ ਨਾਲ ਜੋ ਕੁਝ ਕਰਦੇ ਨੇ, ਮੈਂ ਬਿਲਕੁਲ ਸੱਚ ਕੈਮਰੇ ਤੇ ਪੇਸ਼ ਕਰਨਾ। ਜੀ, ਜੀ। ਕਿਸੇ ਨੂੰ ਮਿੱਠੀ ਲੱਗੇ, ਕਿਸੇ ਨੂੰ ਕੌੜੀ ਲੱਗੇ।
ਜੀ, ਜੀ।
ਤਾਂ ਇੱਕ ਰਾਤ ਮੈਂ ਤੇ ਬੜੇ ਸਤਿਕਾਰਯੋਗ ਗੀਤਕਾਰ ਨੇ ਤੇਜਾ ਘਾਰੂ ਸਾਹਿਬ, ਇਸ ਟਾਈਮ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਉਹ। ਇੱਕ ਮੁੰਡਾ ਮੇਰੇ ਨਾਲ ਬੈਕ ਤੇ ਕੰਮ ਕਰਦਾ, ਪਲੇਬੈਕ ਸਿੰਗਰ ਆ, ਜੀ। ਹੈਪੀ ਸਿੰਘ। ਜੀ, ਜੀ। ਏਮਜ਼ ਡਾਕਟਰ ਆ, ਏਮਜ਼ ਚ ਡਾਕਟਰ ਆ ਹੁਣ ਇਸ ਟਾਈਮ ਉਹ, ਤਾਂ ਹੁਣ ਵੀ ਮੇਰੇ ਨਾਲ ਜਾਂਦਾ ਉਹ। ਅਸੀਂ ਤਿੰਨੋਂ ਹੀ ਸੀ, ਅਸੀਂ ਫਰੀਦਕੋਟ ਗਏ ਆ। ਰਾਤ ਨੂੰ ਇਹ ਰਸਮ ਹੋਈ ਹੈ। ਰਾਤ ਨੂੰ ਇਹ ਰਸਮ ਹੋਈ ਹੈ। ਜੀ। ਤਾਂ ਮੈਨੂੰ ਜ਼ਿਆਦਾਤਰ ਉਹ ਪੈਰੀਂ ਹੱਥ ਵੀ ਨਹੀਂ ਲਾਉਣ ਦਿੰਦੇ ਸੀ, ਔਰ ਉਹ ਮੇਰੇ ਕੋਲੇ ਫੋਟੋਆਂ ਕੈਪਚਰ ਵੀ ਆ ਬਹੁਤ ਸਾਰੀਆਂ, ਇੱਕ ਥਾਂ ਨਹੀਂ, ਪੈਰੀਂ ਹੱਥ ਨਹੀਂ ਲਾਉਣ ਦਿੰਦੇ।